ਸਾਨੂੰ ਪੰਜਾਬ ਸਰਕਾਰ ਵੱਲੋਂ ਇਹੀ ਹਦਾਇਤਾਂ ਆਈਆਂ ਕਿ ਇਹਦੇ ਬਾਰੇ ਹਾਈ ਅਲਰਟ ਜਾਰੀ ਕੀਤਾ ਹੋਇਆ ਕਿ ਆਪਣੀ ਜਿਹੜੀ ਤਿਆਰੀਆਂ ਨੇ, ਉਹ ਸਾਡੇ ਵੱਲੋਂ ਜਿਹੜੀਆਂ ਨੇ ਉਹ ਪੂਰੀਆਂ ਕਰ ਲਈਆਂ ਜਾਣ। ਇਹਦੇ ਸਿਲਸਿਲੇ 'ਚ ਜਿਸ ਤਰ੍ਹਾਂ ਤੁਸੀਂ ਰੂਮ 'ਚ ਵੀ ਜਾ ਕੇ ਦੇਖਿਆ, ਸਾਡੀਆਂ ਤਿਆਰੀਆਂ ਪੂਰੀਆਂ ਨੇ। ਜਿਹੜੀ ਲੋੜੀਂਦੀ ਮੈਡੀਸਨ ਹੈ, ਦਵਾਈਆਂ ਨੇ, ਉਹ ਸਾਡੇ ਕੋਲ ਰੈਡੀ ਨੇ ਪੂਰਾ। ਉਹਨਾਂ ਦੀ ਕਿੱਟ ਅਸੀਂ ਬਣਾ ਕੇ ਰੱਖੀ ਹੋਈ ਹੈ। ਆਕਸੀਜਨ ਵਗੈਰਾ ਦੇ ਉੱਥੇ ਰੂਮ 'ਚ ਅਸੀਂ ਬੈੱਡ ਵੀ ਲਗਾਏ ਨੇ, ਆਕਸੀਜਨ ਵੀ ਉੱਥੇ ਨਾਲ ਰੱਖੀ ਹੋਈ ਹੈ, ਆਕਸੀਜਨ ਕੰਸਨਟਰੇਟਰ ਅਸੀਂ ਰੱਖੇ ਹੋਏ ਨੇ ਸਾਰੇ। ਸਾਡੇ ਵੱਲੋਂ ਸਾਰੀ ਤਿਆਰੀ ਪੂਰੀ ਹੈ।
ਇਹਨੂੰ ਕਿੰਨਾ ਕੁ ਸੀਰੀਅਸ ਲਿਆ ਜਾ ਸਕਦਾ, ਤੁਸੀਂ ਜੇ ਇਹ ਆਪਾਂ ਦੇਖੀਏ?
corona ਨੂੰ ਹਮੇਸ਼ਾ ਸੀਰੀਅਸਲੀ ਹੀ ਲੈਣਾ ਚਾਹੀਦਾ। ਜਿਸ ਤਰ੍ਹਾਂ ਤੁਸੀਂ ਫਸਟ ਵੇਵ, ਸੈਕੰਡ ਵੇਵ 'ਚ ਦੇਖੀ ਸੀ, ਕਾਫੀ ਨੁਕਸਾਨ ਹੋਇਆ ਸੀਗਾ। ਇਸ ਕਰਕੇ ਇਸ ਬਿਮਾਰੀ ਨੂੰ ਹਮੇਸ਼ਾ ਹੀ ਸੀਰੀਅਸ ਲੈਣਾ ਚਾਹੀਦਾ।
ਕੋਈ ਇਹਤਿਆਤ ਵੀ ਵਰਤੇ ਜਾ ਸਕਦੇ ਆ ਇਹਦੇ ਲਈ?
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਮੇਂ-ਸਮੇਂ ਗਾਈਡਲਾਈਨਸ ਜਾਰੀ ਕੀਤੀਆਂ ਜਾਂਦੀਆਂ ਨੇ, ਹੁਣ ਵੀ ਗਾਈਡਲਾਈਨਸ ਇਹੀ ਜਾਰੀ ਕੀਤੀਆਂ ਗਈਆਂ ਨੇ ਜੋ ਜਿਸ ਤਰ੍ਹਾਂ ਪਹਿਲਾਂ ਸੀਗਾ ਕਿ ਸਾਨੂੰ ਭੀੜ ਭੜੱਕੇ ਵਾਲੇ ਏਰੀਆ ਨੂੰ ਅਵਾਇਡ ਕਰਨਾ ਚਾਹੀਦਾ, ਥੋੜ੍ਹੀ ਦੂਰੀ ਰੱਖ, ਇੱਕ ਦੂਸਰੇ ਤੋਂ ਥੋੜ੍ਹੀ ਦੂਰੀ ਰੱਖਣੀ ਚਾਹੀਦੀ ਹੈ ਔਰ ਜਿਹੜੀ ਮਾਸਕ ਪਹਿਨ ਕੇ ਰੱਖਣਾ ਚਾਹੀਦਾ, ਆਪਣੇ ਹੈਂਡ ਬਾਰ-ਬਾਰ ਵਾਸ਼ ਕਰੋ। ਜਿਸ ਤਰ੍ਹਾਂ ਅਸੀਂ ਟੱਚ ਕਰਦੇ ਹਾਂ, ਹੈਂਡ ਸ਼ੇਕ ਵਗੈਰਾ ਇੱਕ ਦੂਸਰੇ ਨੂੰ ਕਰਦੇ ਹਾਂ, ਤੇ ਹੈਂਡ 'ਚ ਸੋਪ ਨਾਲ ਅੱਛੀ ਤਰ੍ਹਾਂ ਜਿਹੜੇ ਸਟੈਪਸ ਹੁੰਦੇ ਨੇ ਉਹਦੇ ਅਕੋਰਡਿੰਗ ਕਰੋ ਔਰ ਸੈਨੀਟਾਈਜ਼ਰ ਵਗੈਰਾ, ਮਾਸਕ ਵਗੈਰਾ ਯੂਜ਼ ਕਰੋ।
ਔਰ ਜੇ ਕੋਈ ਲੱਛਣ ਆਪ ਪਾਏ ਜਾਣ ਤਾਂ ਉਹਦੇ 'ਚ ਵੀ ਕੋਈ ਕੀ ਤੁਹਾਡੇ ਕੋਲ ਇੱਥੇ ਫੈਸਿਲਿਟੀਜ਼ ਹੈਗੀਆਂ ਕਿ ਤੁਹਾਡੇ ਕੋਲ ਕੰਟੈਕਟ ਕੀਤਾ ਜਾਏ ਜਾਂ ਕੁਛ ਹਸਪੀਟਲ ਤੋਂ?
ਹਾਂਜੀ, ਜਿਸ ਤਰ੍ਹਾਂ ਤੁਸੀਂ ਸਾਹਮਣੇ ਪਿੱਛੇ ਤੁਹਾਡੇ ਬੈਕ ਸਾਈਡ 'ਤੇ ਰੂਮ ਹੈ, ਉਸ ਉੱਤੇ ਅਸੀਂ ਸੈਂਪਲਿੰਗ ਕਰਦੇ ਹਾਂ ਅਤੇ ਸਾਡੀ ਟੀਮ ਰੈਡੀ ਹੈ। ਲੈਬ ਟੈਕਨੀਸ਼ੀਅਨ ਅਸੀਂ ਪੋਸਟ ਕੀਤਾ ਹੈ। ਜਿਹੜਾ ਵੀ ਕੋਈ ਸ਼ੱਕੀ ਪੇਸ਼ੈਂਟ ਹੋਏਗਾ, ਸਾਡਾ ਮੈਡੀਕਲ ਆਫੀਸਰ ਉਹਦੀ ਜਾਂਚ ਕਰੇਗਾ, ਉਹਨੂੰ ਸ਼ੱਕ ਲੱਗੇਗਾ ਇਹਨੂੰ corona ਦੇ ਲੱਛਣ ਹੈਗੇ ਨੇ, ਉਹਦੀ ਸੈਂਪਲਿੰਗ ਕੀਤੀ ਜਾਏਗੀ।